ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਸਿਆਣੇ ਕਹਿੰਦੇ ਆ ਵੀ ਸਵਰਗ ਨਰਕ ਇੱਥੇ ਹੀ ਆ, ਕਰਨੀ ਭਰਨੀ ਇੱਥੇ ਹੀ ਆ, ਜੋ ਬੀਜਾਂਗੇ ਉਹ ਇੱਕ ਨਾ ਇੱਕ ਦਿਨ ਵੱਢਣਾ ਜ਼ਰੂਰ ਪਊਗਾ। ਇਹੋ ਜਿਹਾ ਕੁਝ ਹੀ ਇਸ ਬੰਦੇ ਨੇ ਕੀਤਾ ਤੇ ਮੁੜ ਕੇ ਇਹਨੂੰ ਉਸ ਚੀਜ਼ ਦਾ ਰਿਜ਼ਲਟ ਵੀ ਬੜੀ ਛੇਤੀ ਮਿਲ ਗਿਆ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜਾ ਇਹ ਬੰਦਾ ਜਿਹਦੀ ਮੈਂ ਤੁਹਾਡੇ ਨਾਲ ਕਹਾਣੀ ਸਾਂਝੀ ਕਰਨ ਲੱਗਿਆ, ਇਹਦੇ ਹੀ ਕਿਸੇ ਰਿਸ਼ਤੇਦਾਰ ਨੇ ਇਹ ਕਹਾਣੀ ਸਾਡੇ ਨਾਲ ਸਾਂਝੀ ਕੀਤੀ ਹੈ। ਤੇ ਜਿਹੜਾ ਇਹ ਬੰਦਾ ਹੁੰਦਾ, ਇਹ ਖੱਤਰੀ ਬਰਾਦਰੀ ਦੇ ਨਾਲ ਸੰਬੰਧ ਰੱਖਦਾ ਹੁੰਦਾ। ਚਲੋ ਜੀ, ਪਿੰਡ ਦੇ ਵਿੱਚ ਇਹਦਾ ਘਰ ਹੁੰਦਾ, ਅੱਠ ਨੌਂ ਕਿੱਲੇ ਦੇ ਕੋਲੇ ਜ਼ਮੀਨ ਹੁੰਦੀ ਆ, ਇਹ ਵਿਆਹਿਆ ਵਰਿਆ ਹੁੰਦਾ ਤੇ ਚਾਰ ਇਹਦੇ ਬੱਚੇ ਹੁੰਦੇ ਆ, ਦੋ ਇਹਦੇ ਮੁੰਡੇ ਹੁੰਦੇ ਆ ਤੇ ਦੋ ਇਹਦੀਆਂ ਕੁੜੀਆਂ ਹੁੰਦੀਆਂ ਨੇ। ਚਲੋ ਜੀ, ਅੱਠ ਨੌਂ ਕਿੱਲੇ ਜ਼ਮੀਨ ਸੀਗੀ, ਨਾਲ ਕੋਈ ਮਾੜੀ ਮੋਟੀ ਦੁਕਾਨਦਾਰੀ ਕਰਦਾ ਸੀਗਾ, ਘਰ ਦਾ ਗੁਜ਼ਾਰਾ ਇਹਦਾ ਬਹੁਤ ਸੋਹਣਾ ਚੱਲ ਰਿਹਾ ਸੀਗਾ। ਜਦੋਂ ਇਹਦੇ ਬੱਚੇ ਅੱਠ ਦਸ ਦਸ ਸਾਲ ਦੇ ਹੋ ਜਾਂਦੇ ਆ, ਕੋਈ ਬਾਰਾਂ ਦਾ ਹੋ ਗਿਆ, ਕੋਈ ਦਸ ਦਾ ਹੋ ਗਿਆ, ਕੋਈ ਅੱਠ ਦਾ ਹੋ ਗਿਆ, ਕੋਈ ਸੱਤ ਦਾ ਰਹਿ ਗਿਆ, ਤਾਂ ਇਹਦੀ ਘਰਵਾਲੀ ਨੂੰ ਕੈਂਸਰ ਹੋ ਜਾਂਦਾ। ਜਦੋਂ ਇਹਦੀ ਘਰ ਨੂੰ ਕੈਂਸਰ ਹੋ ਜਾਂਦਾ, ਚਲੋ ਜੀ ਇਹਨੇ ਇਲਾਜ ਕਰਾਇਆ, ਇੱਧਰ ਉੱਧਰ ਭੱਜਿਆ ਫਿਰਿਆ, ਉਹ ਵਿਚਾਰੀ ਦੋ ਢਾਈ ਸਾਲਾਂ ਬਾਅਦ ਦੁਨੀਆ ਨੂੰ ਅਲਵਿਦਾ ਕਹਿ ਗਈ। ਕਹਿੰਦਾ ਵੀ ਜਦੋਂ ਇਹਦੀ ਘਰਵਾਲੀ ਪੂਰੀ ਹੋ ਜਾਂਦੀ ਆ, ਉਸ ਤੋਂ ਬਾਅਦ ਹੁਣ ਚਾਰ ਜਵਾਕਾਂ ਦੀ ਜ਼ਿੰਮੇਵਾਰੀ ਇਹ ਤੇ ਪੈ ਗਈ। ਇਹ ਹੁਣ ਘਰ ਨਾਲ ਬੱਝ ਗਿਆ, ਨਾ ਘਰੋਂ ਬਾਹਰ ਜਾਣ ਜੋਗਾ ਕਿਤੇ ਰਹਿ ਗਿਆ, ਕਿਉਂਕਿ ਜਵਾਕਾਂ ਦੀ ਵੀ ਦੇਖ ਰੇਖ ਕਰਨੀ ਸੀ, ਉਹਨਾਂ ਨੂੰ ਨਵਾਉਣਾ ਧਵਾਉਣਾ, ਰੋਟੀ ਪਾਣੀ ਕਰਨੀ, ਤਿਆਰ ਕਰਨਾ। ਕਹਿੰਦਾ ਵੀ ਇਹਨੂੰ ਰਿਸ਼ਤੇਦਾਰਾਂ ਨੇ ਕਿਹਾ ਵੀ ਤੂੰ ਹੋਰ ਵਿਆਹ ਕਰਾ ਲਾ। ਇਹ ਕਹਿੰਦਾ ਵੀ ਨਹੀਂ ਨਹੀਂ, ਮੈਂ ਨਹੀਂ ਹੋਰ ਵਿਆਹ ਕਰਾਉਣਾ। ਕਹਿੰਦੇ ਵੀ ਜਦੋਂ ਇਹਨੇ ਮਹੀਨਾ ਕੁ ਸਾਰੇ ਜਵਾਕ ਸਾਂਭੇ ਤੇ ਮੁੜ ਕੇ ਕਹਿੰਦਾ ਇਹ ਕਹੇ ਮੈਂ ਤਾਂ ਹੁਣ ਵਿਆਹ ਕਰਾਉਣਾ। ਕਹਿੰਦਾ ਉਸ ਤੋਂ ਬਾਅਦ ਇਹਨਾਂ ਦੇ ਪਿੰਡ ਕੋਈ ਬੰਦਾ ਸੀਗਾ, ਉਹ ਵੀ ਕਹਿੰਦਾ ਖੱਤਰੀ ਬਰਾਦਰੀ ਚੋਂ ਸੀ, ਉਹਨਾਂ ਦੀ ਕੋਈ ਰਿਸ਼ਤੇਦਾਰੀ ਸੀ ਕਹਿੰਦਾ ਹਿਮਾਚਲ ਵਾਲੀ ਸਾਈਡ ਤੇ। ਕਹਿੰਦਾ ਚਲੋ ਜੀ ਉਹਨੇ ਦੱਸ ਪਾਤੀ ਵੀ ਇਸ ਤਰ੍ਹਾਂ ਕਰਕੇ ਉੱਥੇ ਕੁੜੀ ਹੈਗੀ ਆ, ਉਹਦਾ ਮਾਂ ਪਿਓ ਵਿਚਾਰੀ ਦਾ ਮਰਿਆ ਹੋਇਆ ਤੇ ਨਾਨਕਿਆਂ ਨੇ ਪਾਲੀ ਸਾਂਭੀ ਆ, ਤੇ ਮੈਂ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਸੀ, ਉਹ ਕਹਿੰਦੇ ਵੀ ਅਸੀਂ ਤੋਰ ਦਿਆਂਗੇ, ਵੀ ਜੇ ਅੱਠ ਨੌਂ ਕਿੱਲੇ ਜ਼ਮੀਨ ਹੈਗੀ ਆ ਵੀ ਚਲੋ ਕੋਈ ਗੱਲ ਨਹੀਂ, ਅਸੀਂ ਕੁੜੀ ਤੋਰ ਦਿਆਂਗੇ। ਚਲੋ ਜੀ, ਇਸ ਬੰਦੇ ਦੀ ਉੱਥੇ ਸਾਰੀ ਗੱਲਬਾਤ ਹੋ ਜਾਂਦੀ ਆ, ਰਿਸ਼ਤਾ ਪੱਕਾ ਹੋ ਜਾਂਦਾ। ਹੁਣ ਸਭ ਤੋਂ ਵੱਡੀ ਗੱਲ ਗੌਰ ਨਾਲ ਸੁਣਿਓ, ਜਦੋਂ ਇਹਦਾ ਪਹਿਲਾ ਵਿਆਹ ਹੋਇਆ ਸੀ ਉਦੋਂ ਵੀ ਇਹ ਕਾਫੀ ਵੱਡੀ ਉਮਰ ਦਾ ਸੀਗਾ। ਜਦੋਂ ਦੂਜੀ ਵਾਰ ਇਸ ਕੁੜੀ ਨਾਲ ਇਹਦਾ ਵਿਆਹ ਹੁੰਦਾ, ਉਸ ਟਾਈਮ ਤੇ ਲਗਭਗ ਇਹਦੀ ਉਮਰ ਬਿਆਲੀ ਤਰਤਾਲੀ ਸਾਲ ਦੀ ਹੋ ਜਾਂਦੀ ਹੈ। ਤੇ ਜਿਹੜੀ ਹਿਮਾਚਲ ਤੋਂ ਕੁੜੀ ਵਿਆਹ ਕੇ ਲਿਆਉਂਦਾ, ਉਹ ਸਿਰਫ ਵਿਚਾਰੀ ਪੱਚੀਆਂ ਕੁ ਸਾਲਾਂ ਦੀ ਹੁੰਦੀ ਆ, ਕਿਉਂਕਿ ਮਾਂ ਪਿਓ ਮਰਿਆ ਸੀ, ਨਾਨਕਿਆਂ ਨੇ ਸੋਚਿਆ ਵੀ ਤੋਰ ਕੇ ਫਾਹ ਵੱਢੋ ਪਰਾਂ ਹਨਾ, ਵੀ ਕੱਲ੍ਹ ਨੂੰ ਵਿਆਹਾਂਗੇ, ਖਰਚਾ ਹੋਊਗਾ ਜੇ ਉਹ, ਹੁਣ ਚੁੰਨੀ ਚੜਾਵੇ ਨਾਲ ਸਰਦਾ। ਅੱਜ ਕੱਲ੍ਹ ਸੌ ਤਰ੍ਹਾਂ ਦੀਆਂ ਗੱਲਾਂ ਸੋਚ ਜਾਂਦੇ ਨੇ ਹਨਾ, ਮਾਂ ਪਿਓ ਮਾਂ ਪਿਓ ਹੁੰਦਾ ਬਈ। ਚਲੋ ਜੀ, ਉਹ ਕੁੜੀ ਵਿਆਹ ਕੇ ਪਿੰਡ 'ਚ ਆ ਜਾਂਦੀ ਆ ਤੇ ਬਾਈ ਕਹਿੰਦਾ ਕਹਿੰਦਾ ਬਈ ਉਹ ਕੁੜੀ ਐਡੀ ਕੁ ਸਿਆਣੀ, ਐਡੀ ਕੁ ਸੁਚੱਜੀ ਵੀ ਇਹਦੇ ਘਰ ਨੂੰ ਕਹਿੰਦਾ ਭਾਗ ਲੱਗ ਗਏ। ਬਾਈ ਕਹਿੰਦਾ ਵੀ ਪਹਿਲੀ ਗੱਲ ਤੇ ਇਹ ਆ ਵੀ ਇਹਨਾਂ ਦੇ ਪਿੰਡ ਦੇ ਵਿੱਚ ਓਡੀ ਸੋਹਣੀ ਕਿਸੇ ਦੀ ਕਹਿੰਦਾ ਘਰ ਵਾਲੀ ਨਹੀਂ ਸੀ ਜਿੱਡੀ ਸੋਹਣੀ ਕਹਿੰਦਾ ਉਹ ਸੀਗੀ। ਦੂਜੀ ਗੱਲ ਕਹਿੰਦਾ ਕਦੇ ਉਹਨੇ ਗੇਟ 'ਚ ਨਹੀਂ ਖੜਨਾ, ਆਪਦੇ ਕੰਮ ਨਾਲ ਮਤਲਬ ਰੱਖਣਾ, ਫਾਲਤੂ ਕਿਸੇ ਨਾਲ ਬੋਲਣਾ ਨਹੀਂ, ਤੇ ਕਹਿੰਦਾ ਬੋਲ ਚਾਲ ਦੀ ਉਸ ਕੁੜੀ ਨੂੰ ਐਡੀ ਕੁ ਲਿਆਕਤ ਵੀ ਗੱਲਾਂ ਹੀ ਛੱਡ ਦਿਓ। ਕਹਿੰਦਾ ਇਹ ਬਿਆਲੀ ਤਰਤਾਲੀ ਸਾਲਾਂ ਦਾ, ਇਹ ਹੱਥ ਨੇ ਦਾਰੂ ਨਾਲ ਵੀ ਡੱਕਿਆ ਕਰੇ, ਉਹ ਪੱਚੀਆਂ ਛੱਬੀਆਂ ਸਾਲਾਂ ਦੀ। ਕਹਿੰਦਾ ਇਹਦੇ ਨਾਲ ਉਹ ਖੇਤ ਪੱਠੇ ਵਢਾ ਕੇ ਲਿਆਇਆ ਕਰੇ, ਡੰਗਰਾਂ ਦਾ ਗੋਹਾ ਕੂੜਾ ਵੀ ਕਰਿਆ ਕਰੇ। ਕਹਿੰਦੇ ਜਵਾਕਾਂ ਨੂੰ ਉਸ ਕੁੜੀ ਨੇ ਸੱਕੀ ਮਾਂ ਨਾਲੋਂ ਵੀ ਵੱਧ ਕੇ ਪਿਆਰ ਦਿੱਤਾ, ਉਹਨਾਂ ਨੂੰ ਸੰਭਾਲਿਆ, ਉਹਨਾਂ ਨੂੰ ਰੋਟੀ ਪਾਣੀ ਤਾਜ਼ਾ ਪਕਾ ਕੇ ਦਿਆ ਕਰਨਾ, ਸਕੂਲ ਭੇਜਿਆ ਕਰਨਾ, ਸਾਰਾ ਕੁਝ A to Z ਕੀਤਾ। ਕਹਿੰਦਾ ਵਿਚਾਰੀ ਘਰ ਦੇ ਕੰਮ ਤਾਂ ਬਈ ਸਾਰੇ ਕਰਦੀ ਕਰਦੀ ਸੀਗੀ। ਇਸ ਤੋਂ ਇਲਾਵਾ ਕਹਿੰਦਾ ਮੁੜ ਕੇ ਉਹ ਸੂਟ ਵੀ ਸਟਿਚ ਕਰਨ ਲੱਗ ਗਈ। ਅੱਜ ਕੱਲ੍ਹ ਤਾਂ ਕਹਿੰਦਾ ਬੁਟੀਕ ਬਣ ਗਏ, ਉਦੋਂ ਕਿਹੜਾ ਬੁਟੀਕ ਹੁੰਦੀ ਸੀ, ਉਦੋਂ ਕਈ ਬੁੜੀਆਂ ਵਿਚਾਰੀਆਂ ਘਰੇ ਹੀ ਸੂਟ ਸਿਉਂ ਕੇ ਦਿੰਦੀਆਂ ਸੀਗੀਆਂ। ਕਹਿੰਦਾ ਵੀ ਸੂਟ ਸਿਉਣ ਦੇ ਵਿੱਚ ਵੀ ਬੜੀ ਸੁਚੱਜੀ ਸੀ, ਸਾਰਾ ਪਿੰਡ ਕਹਿੰਦਾ ਉਹਦੇ ਕੋਲੋਂ ਸੂਟ ਸਵਾਇਆ ਕਰੇ। ਕਹਿੰਦਾ ਵੀ ਉਸ ਕੁੜੀ ਵਿਚਾਰੀ ਨੇ ਪੱਚੀਆਂ ਛੱਬੀਆਂ ਸਾਲਾਂ ਦੀ ਨੇ, ਕੁੜੀ ਕਹਿ ਲਓ ਔਰਤ ਕਹਿ ਲਓ, ਵੀ ਉਹਨੇ ਰੁਪਈਆ ਰੁਪਈਆ ਜੋੜ ਕੇ ਇਸ ਬੰਦੇ ਨੂੰ ਇੰਨਾ ਕੁ ਸਟੈਂਡ ਕਰਤਾ ਵੀ ਇਹਦੀ ਕਹਿੰਦਾ ਹਵਾ ਹੀ ਖਰਾਬ ਹੋ ਗਈ। ਕਹਿੰਦਾ ਚਲੋ ਚਾਰੇ ਜਵਾਕ ਗੱਭਰੂ ਹੋ ਗਏ, ਪੜ੍ਹ ਲਿਖ ਗਏ। ਕਹਿੰਦਾ ਦੋਨੇ ਕੁੜੀਆਂ ਪੜ੍ਹ ਕੇ ਟੀਚਰ ਲੱਗ ਜਾਂਦੀਆਂ ਨੇ ਤੇ ਦੋਨੇ ਮੁੰਡੇ ਪੜ੍ਹ ਕੇ ਉਹ ਵੀ ਜੌਬ ਤੇ ਲੱਗ ਜਾਂਦੇ ਨੇ। ਕਹਿੰਦਾ ਵੀ ਜਦੋਂ ਚਾਰੇ ਜਵਾਕ ਜੌਬ ਤੇ ਲੱਗ ਗਏ, ਉਸ ਤੋਂ ਬਾਅਦ ਉਹਨਾਂ ਦੇ ਵਿਆਹ ਬਾਰੇ ਗੱਲ ਕਰਨੀ ਸੀ। ਕਹਿੰਦਾ ਉਹ ਵਿਚਾਰੀ ਕਹਿੰਦੀ ਫਿਰ ਇਹ ਪਿੰਡ 'ਚ ਵੀ ਕੋਈ ਚੰਗਾ ਰਿਸ਼ਤਾ ਕਰਾਓ, ਮੈਂ ਆਪਦੇ ਪੁੱਤ ਦਾ ਵਿਆਹ ਕਰਨਾ, ਮੈਂ ਆਪਦੀ ਧੀ ਦਾ ਵਿਆਹ ਕਰਨਾ। ਵੀ ਉਹਨੇ ਕਦੀ ਸਮਝਿਆ ਨਹੀਂ ਸੀ ਵੀ ਮੇਰੀ ਕੁੱਖ 'ਚੋਂ ਨਹੀਂ ਪੈਦਾ ਹੋਏ, ਉਹਨੇ ਸਮਝਿਆ ਵੀ ਮੇਰੇ ਹੀ ਨੇ। ਕਹਿੰਦਾ ਵੀ ਜਦੋਂ ਮੁੰਡੇ ਨੌਕਰੀਆਂ ਤੇ ਲੱਗ ਗਏ, ਦੋਨੇ ਕੁੜੀਆਂ ਨੌਕਰੀਆਂ ਤੇ ਲੱਗ ਗਏ, ਚਾਰੇ ਜਵਾਕ ਨੌਕਰੀਆਂ ਤੇ ਲੱਗ ਗਏ, ਕਹਿੰਦਾ ਉਦੋਂ ਕੀ ਇਸ ਬੰਦੇ ਨੇ ਕੀਤਾ, ਉਹਨੂੰ ਕਹਿੰਦਾ ਵੀ ਅਸੀਂ ਤੈਨੂੰ ਨਹੀਂ ਰੱਖ ਸਕਦੇ। ਉਹ ਕਹਿੰਦੀ ਵੀ ਕਿਉਂ ਨਹੀਂ ਰੱਖ ਸਕਦੇ, ਮੈਂ ਤਾਂ ਨਾਲ ਵਿਆਹ ਕਰਵਾਇਆ, ਮੈਂ ਵੀਹ ਚ ਕੇ ਇਸ ਘਰ ਚ ਆਈ ਹਾਂ, ਮੈਂ ਕਿਹੜਾ ਨਿਕਲ ਕੇ ਆਈ ਹਾਂ। ਚਲੋ ਜੀ, ਕਹਿੰਦਾ ਵੀ ਇਹਦੇ ਮੁੰਡਿਆਂ ਨੇ ਤੇ ਇਹਦੀਆਂ ਕੁੜੀਆਂ ਨੇ ਉਹਨੂੰ ਧੱਕੇ ਮਾਰ-ਮਾਰ ਕੇ ਘਰੋਂ ਬਾਹਰ ਕੱਢਿਆ। ਕਹਿੰਦਾ ਵੀ ਜਦੋਂ ਗਲੀ 'ਚ ਉਹਨੂੰ ਧੱਕੇ ਮਾਰ ਕੇ ਗੇਟ 'ਚ ਉਹਨਾਂ ਨੇ ਬਾਹਰ ਕੱਢਦੇ ਪਏ ਸੀ, ਕਹਿੰਦਾ ਵੀ ਸਾਰੀ ਗਲੀ ਵਹਿੰਦੀ ਸੀਗੀ, ਅੱਧਾ ਪਿੰਡ ਉੱਥੇ ਇਕੱਠਾ ਹੋ ਗਿਆ ਵੀ ਯਾਰ ਇਹ ਐਡਾ ਵੱਡਾ ਪਾਪ ਕਰਨ ਡਏ ਨੇ। ਕਹਿੰਦਾ ਪਿੰਡ 'ਚੋਂ ਕੁਝ ਬੰਦਿਆਂ ਨੇ ਕਿਹਾ ਵੀ ਯਾਰ ਵੀ ਐਡਾ ਪਾਪ ਨਾ ਕਰ, ਵੀ ਤੇਰੇ ਨਿਆਣੇ ਛੋਟੇ ਛੋਟੇ ਸੀਗੇ ਹਨਾ, ਉਹ ਵਿਚਾਰੀ ਨੇ ਪਾਲੇ ਸਾਂਭੇ, ਪੜ੍ਹਾਏ ਲਿਖਾਏ, ਨੌਕਰੀਆਂ ਤੇ ਲਵਾਤੇ, ਤੇਰੇ ਨਾਲ ਉਹ ਗੋਹਾ ਵੀ ਸਿੱਟਦੀ ਰਹੀ, ਪੱਠੇ ਵੱਢ ਵੱਢ ਲਿਆਉਂਦੀ ਰਹੀ, ਠੀਕ ਆ, ਸਾਰੇ ਪਿੰਡ ਦੇ ਸੂਟ ਸਿਉਂਦੀ ਰਹੀ, ਕਦੇ ਪਿੰਡ 'ਚ ਇਹਦੀ ਕੋਈ ਮਾੜੀ ਚੰਗੀ ਗੱਲ ਨਹੀਂ ਸੁਣੀ, ਵੀ ਐਡੀ ਸੁਚੱਜੀ ਸਾਰੀ ਉਮਰ ਸਾਰੀ ਜਵਾਨੀ ਉਹਨੇ ਤੇਰੀ ਕਬੀਲਦਾਰੀ ਚ ਲਾਤੀ, ਤੇ ਹੁਣ ਪਿਛਲੀ ਉਮਰੇ ਸੁੱਖ ਲੈਣ ਦਾ ਟਾਈਮ ਆਇਆ ਹਨਾ, ਵੀ ਤੇਰੇ ਮੁੰਡੇ ਗੱਭਰੂ ਹੋ ਕੇ ਨੌਕਰੀਆਂ ਲੱਗ ਗਏ ਤੇ ਹੁਣ ਤੁਸੀਂ ਧੱਕੇ ਮਾਰੇ ਘਰੋਂ ਕੱਢਦੇ ਹੋ, ਇਹ ਗੱਲ ਚੰਗੀ ਨਹੀਂ। ਚਲੋ ਜੀ, ਦੋ ਚਾਰ ਮੋਹਤਬਰ ਬੰਦਿਆਂ ਨੇ ਗੱਲ ਕੀਤੀ ਤੇ ਅੱਗੋਂ ਉਸ ਬੰਦੇ ਦੇ ਪੁੱਤ ਬੋਲਦੇ ਆ ਵੀ ਜੇ ਤੁਹਾਨੂੰ ਬਾਹਲਾ ਦੁੱਖ ਲੱਗਦਾ ਤੇ ਤੁਸੀਂ ਆਪਦੇ ਘਰੇ ਲੈ ਜਾਓ। ਚਲੋ ਜੀ, ਮੋਹਤਬਰ ਬੰਦੇ ਵੀ ਚੁੱਪ ਕਰਕੇ ਵੀ ਯਾਰ ਇਹ ਤਾਂ ਪੁੱਠਾ ਹੀ ਬੜਾ ਬੋਲਦੇ ਨੇ। ਉਸ ਤੋਂ ਬਾਅਦ ਉਹ ਵਿਚਾਰੀ ਹੱਥ ਜੋੜਦੀ ਰਹੀ, ਮਿੰਨਤਾਂ ਤਰਲੇ ਕਰਦੀ ਰਹੀ ਵੀ ਮੈਨੂੰ ਇਸ ਘਰ ਚੋਂ ਨਾ ਕੱਢੋ, ਵੀ ਮੈਂ ਮਾੜਾ ਕੀ ਕੀਤਾ ਮੈਨੂੰ ਦੱਸੋ ਤਾਂ ਸਹੀ, ਮੇਰੀ ਗਲਤੀ ਕੀ ਆ, ਵੀ ਮੈਨੂੰ ਇੱਕ ਕਮਰਾ ਦੇ ਦਿਓ, ਕੋਈ ਨਹੀਂ ਮੈਂ ਉੱਥੇ ਆਪਦੀ ਜੂਨ ਗੁਜ਼ਾਰਾ ਕਰ ਲੂੰਗੀ, ਮੇਰਾ ਪਿੱਛੇ ਕੋਈ ਘਰ ਨਹੀਂ, ਮੇਰਾ ਕੋਈ ਭੈਣ ਭਰਾ ਨਹੀਂ, ਮੇਰਾ ਮਾਂ ਪਿਓ ਨਹੀਂ, ਮੈਨੂੰ ਨਾਨਕਿਆਂ ਨੇ ਪਾਲਿਆ ਸਾਂਭਿਆ, ਤੇ ਹੁਣ ਮੈਂ ਕਿੱਥੇ ਜਾ ਕੇ ਬਵਾਂਗੀ। ਬੜੇ ਉਹਨੇ ਹੱਥ ਜੋੜੇ, ਬੜੇ ਤਰਲੇ ਲਏ, ਨਾ ਜੀ ਇਹ ਨਹੀਂ ਮੰਨੇ। ਇਹਨਾਂ ਨੇ ਧੱਕੇ ਮਾਰ ਮਾਰ, ਚਪੇੜਾਂ ਵਿਚਾਰੀ ਨੂੰ ਮਾਰ ਮਾਰ ਕੇ ਘਰੋਂ ਕੱਢਤਾ। ਚਲੋ ਜੀ, ਵਿਚਾਰੀ ਰੋਂਦੀ ਕੁਰਲਾਉਂਦੀ ਬੱਸ ਸਟੈਂਡ ਤੋਂ ਬੱਸ ਚੜ੍ਹ ਗਈ, ਪਹੁੰਚ ਗਈ ਆਪਦੇ ਨਾਨਕਿਆਂ ਕੋਲੇ। ਅੱਗੋਂ ਨਾਨਕਿਆਂ ਨੇ ਵੀ ਮਾੜਾ ਚੰਗੇ ਬੋਲ ਕਬੋਲ ਬੋਲੇ ਵਿਚਾਰੀ ਨੂੰ। ਉਸ ਤੋਂ ਬਾਅਦ ਉਹ ਵਿਚਾਰੀ ਨਾਨਕਿਆਂ ਤੋਂ ਵੀ ਨਹੀਂ ਭਾਰ ਬਣੀ ਬਈ। ਉਸ ਤੋਂ ਬਾਅਦ ਉਹ ਹਿਮਾਚਲ ਦੇ ਵਿੱਚ ਕਿਤੇ ਕਮਰਾ ਕਿਰਾਏ ਤੇ ਲੈ ਲੈਂਦੀ ਹੈ ਤੇ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗ ਜਾਂਦੀ ਹੈ। ਠੀਕ ਹੈ ਜੀ, ਉਹ ਲੋਕਾਂ ਦੇ ਘਰਾਂ 'ਚ ਕੰਮ ਕਰਨ ਲੱਗ ਗਈ, ਜਿੰਨੇ ਕੁ ਪੈਸੇ ਹੋਏ ਵਿਚਾਰੀ ਆਪਦੇ ਕਮਾ ਕੇ ਰੋਟੀ ਪਾਣੀ ਖਾਣ ਲੱਗ ਗਈ। ਫਿਰ ਉਸ ਤੋਂ ਬਾਅਦ ਇਸ ਬੰਦੇ ਦੇ ਘਰੇ ਵੇਖੋ ਫਿਰ ਕੀ ਵਰਤਾਰਾ ਵਾਪਰਦਾ। ਜਿਹੜਾ ਘਰ ਕਦੇ ਫੁੱਲਾਂ ਵਾਂਗੂ ਟਹਿਕਦਾ ਸੀ, ਫਿਰ ਉਹ ਨਰਕ ਹੀ ਬਣ ਗਿਆ। ਦਿਨਾਂ ਦੇ ਵਿੱਚ ਹੀ ਨਰਕ ਬਣ ਗਿਆ, ਦੋ ਸਾਲਾਂ ਦੇ ਵਿੱਚ ਵਿੱਚ ਹੀ ਨਰਕ ਬਣ ਗਿਆ। ਨਰਕ ਵੇਖੋ ਕਿਵੇਂ ਬਣਿਆ। ਜਿਹੜੀਆਂ ਦੋ ਕੁੜੀਆਂ ਟੀਚਰ ਲੱਗੀਆਂ ਸੀ, ਉਹ ਦੋਨੇ ਹੀ ਘਰੋਂ ਭੱਜ ਜਾਂਦੀਆਂ ਨੇ ਤੇ ਉਹਨਾਂ ਦੋਨਾਂ ਨੇ ਇਹੋ ਜਿਹੀ ਕਾਸਟ ਦੇ ਮੁੰਡਿਆਂ ਨਾਲ ਵਿਆਹ ਕਰਾ ਲਿਆ ਵੀ ਉਹ ਕਾਸਟ ਮੈਂ ਹੁਣ ਵੀਡੀਓ ਦੇ ਵਿੱਚ ਬੋਲਣਾ ਨਹੀਂ ਚਾਹੁੰਦਾ, ਮੁੜ ਕੇ ਕਈ ਲੋਕਾਂ ਨੇ ਕਹਿਣਾ ਵੀ ਯਾਰ ਇਹ ਬੰਦਾ ਗਲਤ ਗੱਲ ਕਰਦਾ, ਮੁੜ ਕੇ ਕਾਸਟ ਦਾ ਇਸ਼ੂ ਬਣ ਜਾਂਦਾ। ਖੱਤਰੀ ਪਰਿਵਾਰ ਚੋਂ ਪੈਦਾ ਹੋਈਆਂ ਤੇ ਉਹਨਾਂ ਦੋਨਾਂ ਨੇ ਇਹੋ ਜਿਹੀ ਕਾਸਟ ਦੇ ਮੁੰਡਿਆਂ ਨਾਲ ਵਿਆਹ ਕਰਾ ਲਿਆ ਕਿ ਜੋ ਗੱਲ ਸੁਣ ਕੇ ਵੀ ਸ਼ਰਮ ਆਊਗੀ ਵੀ ਆਹ ਯਾਰ ਇਹਨਾਂ ਨੇ ਕੀ ਕੀਤਾ। ਫਿਰ ਜਿਹੜੇ ਦੋ ਮੁੰਡੇ ਸੀਗੇ ਪੜ੍ਹੇ ਲਿਖੇ, ਦੋਨੇ ਨੌਕਰੀ ਲੱਗੇ, ਉਹਨਾਂ ਚੋਂ ਇੱਕ ਚਿੱਟਾ ਲਾਉਣ ਲੱਗ ਜਾਂਦਾ, ਜਿਹੜਾ ਕਿ ਇੰਨੇ ਟੀਕੇ ਲਾਉਂਦਾ ਇਸ ਟਾਈਮ ਤੇ ਕਿ ਨੌਕਰੀ ਤੇ ਵੀ ਹੁਣ ਨਹੀਂ ਜਾਂਦਾ, ਘਰੇ ਪਿਆ ਪਿੰਡ 'ਚ ਲੋਕਾਂ ਤੋਂ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਰੁਪਈਏ ਮੰਗਦਾ ਫਿਰਦਾ ਨਸ਼ਾ ਕਰਨ ਲਈ। ਤੇ ਜਿਹੜਾ ਇੱਕ ਦੂਜਾ ਮੁੰਡਾ ਸੀ, ਉਹਦਾ ਐਕਸੀਡੈਂਟ ਹੋ ਗਿਆ, ਉਹਦੀ ਰੀੜ੍ਹ ਦੀ ਹੱਡੀ ਟੁੱਟ ਗਈ, ਉਹ ਬੈੱਡ ਤੇ ਮੂਧੜੇ ਮੂੰਹ ਪਿਆ ਹੋਇਆ। ਜਿਹੜਾ ਉਹਨਾਂ ਦਾ ਪਿਓ ਸੀ, ਜਿਹੜਾ ਕਦੇ ਉਸ ਔਰਤ ਨੂੰ ਵਿਆਹ ਕੇ ਲਿਆਇਆ ਸੀਗਾ ਵਿਚਾਰੀ ਨੂੰ, ਠੀਕ ਆ, ਘਰੇ ਕੰਮ ਕਰਾ ਲਿਆ, ਸਾਰਾ ਕੁਝ ਕੀਤਾ, ਜਿਹਦੀ ਇੱਜ਼ਤ ਤਾਰ-ਤਾਰ ਕੀਤੀ, ਤੇ ਬਈ ਧੱਕੇ ਮਾਰ ਕੇ ਉਹਨੂੰ ਜਿਵੇਂ ਕੱਢਿਆ ਸੀ, ਅੱਜ ਉਵੇਂ ਧੱਕੇ ਗਏ। ਤੇ ਅੱਜ ਉਹ ਬੰਦਾ ਧਾਹਾਂ ਮਾਰ-ਮਾਰ ਕੇ ਰੋਂਦਾ ਕਿ ਅਸੀਂ ਬਹੁਤ ਵੱਡੀ ਗਲਤੀ ਕਰ ਲਈ ਵੀ ਸਾਨੂੰ ਤਾਂ ਉਹਦਾ ਸ਼ਰਾਪ ਹੀ ਲੱਗ ਗਿਆ। ਤੇ ਹੁਣ ਸਾਰਾ ਪਿੰਡ ਇਹ ਗੱਲ ਕਹਿੰਦਾ ਉਹਨਾਂ ਦਾ ਵੀ ਬਾਈ ਇਹਨਾਂ ਨੇ ਬਹੁਤ ਵੱਡਾ ਪਾਪ ਕੀਤਾ ਸੀ ਉਹ ਧੀ ਧਿਆਣੀ ਨਾਲ, ਤੇ ਉਹਦਾ ਨਤੀਜਾ ਇਹਨਾਂ ਨੂੰ ਭੁਗਤਣਾ ਪੈ ਰਿਹਾ। ਜਿਹੜੀ ਅੱਠ ਨੌ ਕਿੱਲੇ ਜ਼ਮੀਨ ਸੀ, ਹੁਣ ਜ਼ਮੀਨ ਵੀ ਬਈ ਦੋ ਸਾਲਾਂ ਦੇ ਵਿੱਚ ਵਿੱਚ ਦੋ ਢਾਈ ਕਿੱਲੇ ਰਹਿ ਗਈ, ਬਾਕੀ ਸਾਰੀ ਜ਼ਮੀਨ ਵਿਕ ਗਈ। ਕਿਉਂਕਿ ਜਿਹੜਾ ਮੁੰਡਾ ਚਿੱਟਾ ਲਾਉਂਦਾ ਸੀ, ਉਹਦੇ ਨਾਲ ਥੋੜ੍ਹੀ ਬਾਹਲੀ ਜ਼ਮੀਨ ਹੈਗੀ ਸੀ ਢਾਈ ਤਿੰਨ ਕਿੱਲੇ, ਉਹਨੇ ਮਾਂ ਦੇ ਪੁੱਤ ਨੇ ਵੇਚ ਕੇ ਚਿੱਟਾ ਲਾ ਲਾ ਕੇ ਜਮਾ ਉਹ ਮਰਨ ਕਿਨਾਰੇ ਹੋਇਆ ਪਿਆ ਦੋ ਸਾਲਾਂ ਦੇ ਵਿੱਚ। ਨਹੀਂ ਤੇ ਚਿੱਟੇ ਵਾਲੇ ਬੰਦੇ ਦਸ ਦਸ ਸਾਲ ਵੀ ਕੱਢ ਜਾਂਦੇ ਆ। ਤੁਹਾਨੂੰ ਪਤਾ ਵੀ ਜਦੋਂ ਰੱਬ ਨੇ ਨਿਬੇੜਾ ਕਰਨਾ ਹੋਵੇ, ਫਿਰ ਉਹ ਡਾਂਗ ਨਹੀਂ ਮਾਰਦਾ, ਬੰਦੇ ਦੀ ਮੱਤ ਹੀ ਮਾਰਦਾ। ਦੋ ਸਾਲਾਂ ਦੇ ਵਿੱਚ ਵਿੱਚ ਜਿਹੜਾ ਸਵਰਗਾਂ ਵਰਗਾ ਘਰ ਸੀ, ਉਹ ਬਈ ਨਰਕ ਬਣ ਗਿਆ। ਤੇ ਹੁਣ ਉਹੀ ਬੰਦਾ ਧਾਹਾਂ ਮਾਰ ਮਾਰ ਕੇ ਰੋਂਦਾ। ਹੁਣ ਉਹਨੂੰ ਲੈਣ ਲਈ ਗਏ ਸੀ ਉੱਥੇ, ਜਿਹਨੇ ਰਿਸ਼ਤਾ ਕਰਾਇਆ ਸੀ ਉਹ ਵੀ ਨਾਲ ਜਾਂਦਾ ਆ। ਉਹ ਕਹਿੰਦੀ ਵੀ ਨਹੀਂ, ਹੁਣ ਨਹੀਂ ਮੈਂ ਆਉਣਾ, ਹੁਣ ਤੁਸੀਂ ਸਿਰਫ ਆਪਦੀ ਲੋੜ ਲਈ ਮੈਨੂੰ ਲੈਣ ਆਏ ਹੋ, ਹਨਾ, ਜੋ ਤੁਹਾਡਾ ਘਰ ਕੰਗਾਲ ਹੋ ਗਿਆ, ਨਰਕ ਬਣ ਗਿਆ, ਹੁਣ ਮੈਂ ਉੱਥੇ ਕੀ ਕਰਨ ਆਉਣਾ, ਹੁਣ ਤੁਸੀਂ ਮੇਰੇ ਤੋਂ ਭਾਂਡੇ ਮਜਾਉਣੇ ਆ। ਜੇ ਤੁਹਾਡੀ ਮੇਰੇ ਨਾਲ ਅਟੈਚਮੈਂਟ ਹੁੰਦੀ, ਤੁਹਾਡਾ ਮੇਰੇ ਨਾਲ ਪਿਆਰ ਹੁੰਦਾ, ਤਾਂ ਤੁਸੀਂ ਮੈਨੂੰ ਘਰੋਂ ਨਹੀਂ ਸੀ ਕੱਢਦੇ। ਜਿਹੜੇ ਜਵਾਕਾਂ ਦੇ ਮੈਂ ਮੂੰਹ 'ਚ ਬੁਰਕੀਆਂ ਪਾ ਪਾ ਜਿਨ੍ਹਾਂ ਨੂੰ ਮੈਂ ਪਾਲਿਆ, ਜਿਨ੍ਹਾਂ ਨੂੰ ਮੈਂ ਹੱਥੀਂ ਨਵਾਉਂਦੀ ਧਵਾਉਂਦੀ ਰਹੀ, ਗੱਭਰੂ ਕੀਤੇ, ਤਾਜ਼ੀਆਂ ਰੋਟੀਆਂ ਪਕਾ ਪਕਾ ਦਿੱਤੀਆਂ, ਉਹਨਾਂ ਨੇ ਮੈਨੂੰ ਧੱਕੇ ਮਾਰ ਮਾਰ ਘਰੋਂ ਕੱਢਿਆ, ਮੇਰੀ ਗੁੱਤ ਪੱਟੀ, ਸਾਰੇ ਪਿੰਡ 'ਚ ਮੈਨੂੰ ਜਲੀਲ ਕੀਤਾ। ਅੱਜ ਮੈਂ ਉੱਥੇ ਕੀ ਕਰਨ ਜਾਣਾ? ਕੋਈ ਗੱਲ ਨਹੀਂ, ਮੈਂ ਆ ਪੰਜ ਸੱਤ ਘਰਾਂ 'ਚ ਕੰਮ ਕਰਦੀ ਹਾਂ, ਤਨਖਾਹ ਮਿਲਦੀ ਆ, ਰੋਟੀ ਖਾ ਛੱਡਦੀ ਹਾਂ, ਹੋਰ ਮੈਂ ਕੀ ਕਰਨਾ। ਤੇ ਵੇਖੋ ਉਸ ਧੀ ਧਿਆਣੀ ਦੇ ਸ਼ਰਾਫ ਨੇ ਸਾਰਾ ਘਰ ਕੰਗਾਲ ਕਰਤਾ ਤੇ ਸਾਰਾ ਪਿੰਡ ਹੁਣ ਉਸ ਬੰਦੇ ਥੂ ਥੂ ਕਰਦਾ। ਕੋਈ ਬੰਦਾ ਉਹਦੇ ਤਰਸ ਨਹੀਂ ਕਰਦਾ, ਉਹ ਕਹਿੰਦਾ ਵੀ ਜੋ ਇਹਨੇ ਬੀਜਿਆ ਸੋ ਹੁਣ ਵੱਢ ਰਿਹਾ। ਕਰਨੀ ਭਰਨੀ ਸਭ ਇੱਥੇ, ਸਵਰਗ ਨਰਕ ਸਭ ਇੱਥੇ ਹੀ ਹੈ। ਗਾਂਹ ਕਿਹਨੇ ਵੇਖਿਆ, ਸਭ ਕੁਝ ਇੱਥੇ ਹੀ ਹੈ। ਤੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਵੀ ਕਦੇ ਵੀ ਕਿਸੇ ਦੀ ਧੀ ਧਿਆਣੀ ਨਾਲ ਧੱਕਾ ਨਾ ਕਰਿਓ, ਕਿਸੇ ਦੀ ਧੀ ਧਿਆਣੀ ਨੂੰ ਧੱਕੇ ਮਾਰ ਕੇ ਘਰੋਂ ਨਾ ਕੱਢਿਓ।
ਜਿਹਨੂੰ ਆਪਾਂ ਗੁਰੂ ਦੀ ਹਜ਼ੂਰੀ 'ਚ ਵਿਆਹ ਕੇ ਲੈ ਆਉਂਦੇ ਆ। ਬਹੁਤ ਸਾਰੇ ਬੰਦੇ ਦੇਖੇ ਆ ਜਿਹੜੇ ਕਿ ਦਾਜ ਪਿੱਛੇ ਜਾਂ ਹੋਰ ਛੋਟੀ ਮੋਟੀ ਗੱਲ ਪਿੱਛੇ ਬਗਾਨੀਆਂ ਧੀਆਂ ਨੂੰ ਕੁੱਟਦੇ, ਮਾਰਦੇ, ਜਲੀਲ ਕਰਦੇ ਆ। ਸ਼ਾਇਦ ਉਹ ਵੀਡੀਓ ਦੇਖ ਕੇ ਸਿਆਣੇ ਬਣ ਜਾਣ। ਸਾਡਾ ਮਕਸਦ ਕਿਸੇ ਨੂੰ ਵੀ ਠੇਸ ਪਹੁੰਚਾਉਣਾ ਨਹੀਂ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਆ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।